ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਗੋਲ ਡੱਗੀ ਤੇ ਕਰੀਬ ਸੱਤ ਵਜੇ ਇੱਕ ਦੁਕਾਨ ਨੂੰ ਲੱਗੀ ਭਿਆਨਕ ਅੱਗ ਤੇ ਹੋਇਆ ਲੱਖਾਂ ਦਾ ਨੁਕਸਾਨ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ, ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜਿੱਥੋਂ ਤੱਕ ਮਾਲਕਾਂ ਤੋਂ ਪਤਾ ਲੱਗਿਆ, ਮਾਲਕਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਕਿਸੇ ਦੀ ਸ਼ਰਾਰਤ ਵਜੋਂ ਅੱਗ ਲਗਾਈ ਗਈ ਹੈ। ਸਾਡੀ ਦੁਕਾਨ ਨੂੰ ਅੱਗ ਨਹੀਂ ਲੱਗ ਸਕਦੀ ਸੀ, ਪਰ ਕਿਸੇ ਦੀ ਸ਼ਰਾਰਤ, ਕਿਸੇ ਦੀ ਰੰਜਿਸ਼ ਵਜੋਂ ਕਿਸੇ ਨੇ ਅੱਗ ਲਗਾਈ ਗਈ ਹੈ ਅਤੇ ਹੋਇਆ ਸਾਡਾ ਦਸ ਲੱਖ ਦਾ ਘੱਟੋ ਘੱਟ ਨੁਕਸਾਨ ਹੋਇਆ ਹੈ। ਕੀ ਹੈ ਪੂਰੀ ਜਾਣਕਾਰੀ, ਆਓ ਸੁਣਦੇ ਹਾਂ ਦੁਕਾਨਦਾਰ ਤੋਂ ਹੀ।
ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ, ਕੀ ਕਾਰਨ ਸੀ?
ਸਰ, ਮੇਰਾ ਨਾਮ ਤਨੁਜ ਹੈ ਜੀ, ਅਸੀਂ ਸਿਵਲ ਡਿਫੈਂਸ ਤੋਂ ਹਾਂ ਜੀ। ਇੱਥੇ ਅੱਗ ਲੱਗੀ ਸੀਗੀ ਜੀ। ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਅੱਗ ਦਾ ਕਿਸ ਕਾਰਨ ਕੀ ਹੋਇਆ?
ਕਾਰਨ ਵੀ ਪਤਾ ਨਹੀਂ, ਬਾਅਦ ਚ ਪਤਾ ਲੱਗੂ ਜੀ। ਤਾਂ ਕਰੀ ਅੱਗ ਨੂੰ ਬੁਝਾਇਆ ਜੀ।
ਅੱਛਾ, ਕਿੰਨਾ ਕੁ ਟਾਈਮ ਲੱਗ ਗਿਆ ਅੱਗ ਬੁਝਾਉਣ ਤੇ?
ਟਾਈਮ ਤਾਂ ਸਰ ਜਿਹੜਾ ਉਹਨਾਂ ਨੂੰ ਲੱਗਿਆ ਜੀ ਫਾਇਰ ਬ੍ਰਿਗੇਡ ਦੱਸੋ, ਦੇਖੋ ਘੰਟਾ ਡੇਢ ਘੰਟਾ ਲੱਗ ਹੀ ਜਾਣਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਨੁਕਸਾਨ ਕਿੰਨਾ ਕੁ ਹੋਇਆ ਗਾ?
ਨੁਕਸਾਨ ਤਾਂ ਸਰ ਉਹੀ ਦੱਸ ਸਕਦੇ, ਆਪਾਂ ਕੀ ਦੱਸ ਸਕਦੇ ਜੀ। ਕੱਲ ਨੁਕਸਾਨ ਤਾਂ ਕਾਫੀ ਹੈਗਾ ਹੀ ਹੈ ਜੀ।
ਤੇ ਇਹਨਾਂ ਦੇ ਮਾਲਕ ਵਗੈਰਾ ਪਹੁੰਚੇ ਸੀ?
ਹਾਂਜੀ, ਪਹੁੰਚੇ ਹੋਏ ਆ ਜੀ।
ਤੇ ਉਹਨਾਂ ਦਾ ਕੀ ਕਹਿਣਾ ਹੈ ਇਸ ਅੱਗ?
ਉਹ ਤਾਂ ਉਹਨਾਂ ਦਾ ਤਾਂ ਦੇਖੋ ਉਹੀ ਦੱਸ ਸਕਦੇ, ਆਪਾਂ ਕੀ ਦੱਸ ਸਕਦੇ ਉਹਦੇ ਬਾਰੇ।
ਕੀ ਨਾਮ ਹੈ ਤੁਹਾਡਾ ਤੇ ਇੱਥੇ ਪਹੁੰਚੇ ਇੱਥੇ?
ਮੈਂ ਅਮਨਦੀਪ ਸਿੰਘ, ਸਬ ਫਾਇਰ ਅਫਸਰ ਕੁਆਲੀਫਾਈਡ। ਇਹ ਅੱਜ ਸਾਨੂੰ ਸੂਚਨਾ ਮਿਲੀ ਸੀ ਸੱਤ ਵਜੇ ਕਰੀਬ ਕਿ ਦੁਕਾਨਾਂ ਦੇ ਆ ਨੇੜੇ ਅੱਗ ਲੱਗੀ ਹੈ। ਅਸੀਂ ਮੌਕੇ ਤੇ ਇੱਕ ਗੱਡੀ ਲੈ ਕੇ ਆਏ, ਫਿਰ ਦੋ ਲੈ ਕੇ ਆਏ, ਫਿਰ ਤਿੰਨ ਲੈ ਕੇ ਆਏ। ਜਿਹੜੀ ਦੁਕਾਨ 'ਚ ਅੱਗ ਲੱਗੀ ਸੀ, ਉਸੇ ਦੁਕਾਨ ਦਾ ਹੀ ਨੁਕਸਾਨ ਹੋਇਆ, ਬਾਕੀ ਬਚਾ ਲਿਆ ਗਿਆ।
ਸਰ, ਕਿੰਨਾ ਕੁ ਨੁਕਸਾਨ ਲੱਗਦਾ ਤੇ ਕਾਰਨ ਕੀ ਹੋਇਆ?
ਨੁਕਸਾਨ ਦਾ ਅੰਦਾਜ਼ਾ ਤਾਂ ਹੁਣ ਮਾਲਕ ਹੀ ਦੱਸਣਗੇ ਸਾਨੂੰ।
ਜੀ।
ਹਾਂਜੀ।
ਤੇ ਦੱਸਣ ਅੰਦਾਜ਼ਾ ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡੇ ਆਈਡੀਆ ਨਾਲ?
ਇੱਕ ਵਾਰ ਉਹਨਾਂ ਨੇ ਅੰਦਾਜ਼ਾ ਮਾਰਿਆ ਦਸ ਲੱਖ ਦਾ ਜੀ।
ਜੀ।
ਹਾਂਜੀ।
ਤੇ ਕਾਰਨ ਕੀ ਹੋਇਆ? ਤੁਹਾਨੂੰ ਇਹ ਕਿੰਨੀ ਮਿਹਨਤ ਕਰਨੀ ਪਈ ਇਸ ਤੇ?
ਮਿਹਨਤ ਤਾਂ ਬਹੁਤ ਕਰਨੀ ਪਈ ਹੈ, ਸ਼ਟਰ ਦੇ ਜਿੰਦੇ ਥੋੜੇ ਕਾਫੀ ਸੀਗੇ ਜੀ।
ਅੱਛਾ ਜੀ।
ਹਾਂਜੀ, ਟੈਂਪਰੇਰੀ ਦੁਕਾਨ ਸੀਗੀ ਜੀ, ਇਹ ਟੀਨ ਦੀ ਬਣੀ ਹੋਈ ਸੀਗੀ।
ਤੇ ਕਾਰਨਾਂ ਦਾ ਕੀ ਲੱਗਿਆ?
ਕਾਰਨਾਂ ਦਾ ਹਜੇ ਕੁਝ ਨਹੀਂ ਪਤਾ ਲੱਗਿਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਤਰ੍ਹਾਂ ਤੇ ਜਿਹੜਾ ਹੈਗਾ ਨੁਕਸਾਨ ਹੋਇਆ?
ਨੁਕਸਾਨ ਦਾ ਅੰਦਾਜ਼ਾ ਤਾਂ ਕੋਈ ਸ਼ਰਾਰਤਬਾਜ਼ੀ ਹੋ ਸਕਦੀ ਹੈ ਜੀ। ਹਾਂਜੀ, ਜਾਂ ਕੁਝ ਵੀ ਹੋ ਸਕਦਾ ਜੀ, ਕੁਦਰਤੀ ਤਰੀਕੇ ਨਾਲ ਵੀ ਹੋ ਸਕਦੀ ਹੈ ਜੀ।
ਜਿਸ ਤਰ੍ਹਾਂ ਬਰਸਾਤ ਆ ਰਹੀ ਸੀਗੀ ਤੇ ਉਹਦੇ ਦਰਮਿਆਨ ਵੀ ਅੱਗ ਲੱਗੀ ਹੈਗੀ ਹੈ?
ਹਾਂਜੀ। ਅੰਦਰ ਬੈਗ ਸੀਗੇ ਨਾ ਜੀ, ਬੈਗ ਨਾਈਲੌਨ ਦੇ ਬਣੇ ਹੁੰਦੇ ਜੀ।
ਅੱਛਾ ਜੀ, ਉਹਦੇ ਕਰਕੇ ਲੱਗੀ।
ਹਾਂਜੀ। ਹਾਂਜੀ।
ਤੁਹਾਡੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੀਨੂ ਹੈ ਜੀ।
ਹਾਂਜੀ ਮੈਡਮ, ਅੱਜ ਤੁਹਾਡੀ ਦੁਕਾਨ ਸੀਗੀ?
ਹਾਂਜੀ, ਸਾਡੀ ਦੁਕਾਨ ਸੀਗੀ ਜੀ ਇਹ।
ਕੀ ਹੋਇਆ ਕੀ ਹੈ?
ਕੀ ਪਤਾ ਜੀ, ਕਿਸੇ ਨੇ ਅੱਗ ਲਾਈ ਹੈ ਜੀ ਇਹਦੇ।
ਅੱਛਾ ਜੀ।
ਹਾਂਜੀ, ਅੱਗ ਲਾਈ ਹੈ ਜੀ ਇਹਦੇ।
ਕਿੰਨਾ ਕੁ ਨੁਕਸਾਨ ਲੱਗਦਾ ਹੈਗਾ ਤੁਹਾਨੂੰ?
ਦਸ ਲੱਖ ਦਾ ਨੁਕਸਾਨ ਹੋਇਆ ਜੀ ਘੱਟੋ ਘੱਟ।
ਤੇ ਇੱਥੇ ਫਾਇਰ ਬ੍ਰਿਗੇਡ ਕਰਮਚਾਰੀ ਕਿੰਨੀ ਕੁ ਦੇਰ 'ਚ ਪਹੁੰਚ ਗਏ ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਨਹੀਂ ਮੈਨੂੰ ਪਤਾ ਜੀ, ਅਸੀਂ ਤਾਂ ਬਾਅਦ ਚ ਆਏ ਹਾਂ ਜੀ।
ਅੱਛਾ।
ਜਦੋਂ ਅੱਗ ਚ ਲੱਗੀ, ਮਤਲਬ ਬੁਝੀ ਜਾਂਦੀ ਸੀਗੀ, ਉਦੋਂ ਆਏ ਆ ਜੀ। ਸਾਰਾ ਸਮਾਨ ਮੱਚ ਗਿਆ ਜੀ।
ਅੱਛਾ।
ਜਦੋਂ ਵੀ ਮੇਰਾ ਭਰਾ ਇੱਥੇ ਦੁਕਾਨ ਖੋਲ੍ਹਣ ਵਾਸਤੇ ਆਂਦਾ, ਉਦੋਂ ਹੀ ਉਦੋਂ ਇੱਥੇ ਲੜਾਈ ਹੋ ਜਾਂਦੀ ਹੈ ਜੀ ਸ਼ੁਰੂ।
ਕਾਰਨ ਕੀ ਹੈ ਲੜਾਈ ਹੋਣ ਦਾ?
ਕੀ ਪਤਾ ਜੀ, ਇਹ ਤੋਂ ਇਹ ਤੋਂ ਕੀ ਭਾਲਦੇ ਆ ਜੀ।
ਹਾਂਜੀ, ਤਿੰਨ ਗ੍ਰਾਮ ਖੂਨ ਰਹਿ ਜਾਂਦੇ ਜੀ ਉਹਦੇ ਤੇ।
ਤੇ ਪ੍ਰਸ਼ਾਸਨ ਦਾ ਮੌਕੇ ਦੇ ਉੱਤੇ ਪਰ ਨਗਰ ਨਿਗਮ ਜਾਂ ਪ੍ਰਸ਼ਾਸਨ ਜਿਹੜੇ ਜਿਹੜੇ ਮੌਕੇ ਤੇ ਇੱਥੇ?
ਸਾਰੀ ਦੇ ਪਹੁੰਚੀ ਹੈ ਜੀ ਬਸ।
ਅੱਛਾ ਜੀ।
ਹਾਂਜੀ।
ਤੁਸੀਂ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਪੂਰਾ ਦਾ ਪੂਰਾ।
ਇਹ ਜੀ।